ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Harvinder Singh Rurki ਤੇ ਅੱਜ ਆਪਾਂ ਗੱਲ ਕਰਾਂਗੇ ਸ਼ਹੀਦ ਊਧਮ ਸਿੰਘ ਦੀ, ਜਿਨ੍ਹਾਂ ਨੇ ਆਪਣਾ ਨਾਮ ਰਾਮ ਮੁਹੰਮਦ ਸਿੰਘ ਆਜ਼ਾਦ ਰੱਖ ਲਿਆ ਸੀ ਤੇ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਉਹਨਾਂ ਨੂੰ ਫਾਂਸੀ ਆ ਜਿਹੜੀ ਉਹ ਲੱਗੀ ਸੀ ਤੇ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਉਹਨਾਂ ਦਾ ਜਨਮ ਆ ਜਿਹੜਾ ਕਸਬਾ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਉਦੋਂ ਰਿਆਸਤ ਹੁੰਦੀ ਸੀ ਸੰਗਰੂਰ, ਉੱਥੇ ਹੋਇਆ ਸੀ ਤੇ ਮਾਂ-ਬਾਪ ਛੋਟੀ ਉਮਰ ਦੇ ਵਿੱਚ ਹੀ ਚੱਲ ਵਸੇ। ਤੇ ਉਹ ਤੋਂ ਬਾਅਦ ਸਰਦਾਰ ਊਧਮ ਸਿੰਘ ਨੂੰ ਇੱਕ ਰਾਗੀ ਸਿੰਘ ਅੰਮ੍ਰਿਤਸਰ ਪਹੁੰਚਾ ਦਿੰਦੇ ਨੇ ਪੁਤਲੀ ਘਰ ਵਿਖੇ ਤੇ ਉੱਥੇ ਉਹ ਪਲਦੇ ਨੇ, ਬੜੇ ਹੁੰਦੇ ਨੇ ਤੇ ਪੁਤਲੀ ਘਰ ਦੇ ਨੇੜੇ ਹੀ ਪੇਂਟਰ ਦਾ ਕੰਮ ਵੀ ਹੈ ਜਿਹੜਾ ਉਹ ਕਰਦੇ ਨੇ। ਫਿਰ ਕੀ ਹੁੰਦਾ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲ੍ਹਿਆਂਵਾਲਾ ਬਾਗ ਦਾ ਜਿਹੜਾ ਕਾਂਡ ਹੈ ਉਹ ਹੁੰਦਾ ਤੇ ਊਧਮ ਸਿੰਘ ਵੀ ਉੱਥੇ ਕਿਸੇ ਤਰ੍ਹਾਂ ਪਹੁੰਚਦੇ ਨੇ ਤੇ ਬਹੁਤ ਸਾਰੇ ਇਤਿਹਾਸਕਾਰ ਲਿਖਦੇ ਨੇ ਕਿ ਉਹਨਾਂ ਦੀ ਪਾਣੀ ਪਿਲਾਉਣ ਦੀ ਜਿਹੜੀ ਸੇਵਾ ਉੱਥੇ ਲੱਗੀ ਹੋਈ ਸੀ ਤੇ ਦੇਖਦੇ ਨੇ ਕਿ ਇੰਨਾ ਬੁਰਾ ਹਾਲ ਆ ਜਿਹੜਾ ਸਾਡੇ ਦੇਸ਼ ਵਾਸੀਆਂ ਦਾ ਗੌਰਮੈਂਟ ਨੇ, ਅੰਗਰੇਜ਼ ਹਕੂਮਤ ਨੇ ਕੀਤਾ ਤੇ ਉੱਥੋਂ ਇੱਕ ਉਹਨਾਂ ਦੇ ਮਨ 'ਚ ਗੱਲ ਪਣਪਦੀ ਹੈ ਕਿ ਸਾਡਾ ਇੰਨਾ ਬੁਰਾ ਹਾਲ ਹੈ ਤੇ ਉਸ ਤੋਂ ਬਾਅਦ ਉਹ ਜਿਹੜੀ ਉਹਨਾਂ ਦੇ ਜ਼ਿਹਨ ਦੇ ਵਿੱਚ ਇੱਕ ਅੱਗ ਲੱਗੀ ਹੁੰਦੀ ਹੈ, ਉਹਨੂੰ ਉਹ ਮਘਾਈ ਰੱਖਦੇ ਨੇ ਤੇ ਫਿਰ ਬਹੁਤ ਸਾਰੇ ਦੇਸ਼ਾਂ ਦਾ ਜਿਹੜਾ ਦੌਰਾ ਵੀ ਹੈ ਉਹ ਕਰਦੇ ਨੇ ਊਧਮ ਸਿੰਘ ਹੋਰੀ ਤੇ ਉਸ ਤੋਂ ਬਾਅਦ ਫਿਰ ਬਾਹਰ ਜਾਂਦੇ ਨੇ ਤੇ ਲੰਡਨ ਦੇ ਵਿੱਚ ਜਾ ਕੇ ਲੰਡਨ ਦੇ ਵਿੱਚ ਜਾ ਕੇ ਜਿਹੜੇ ਇੱਧਰ ਅਡਵਾਇਰ ਤੇ ਮਾਈਕਲ ਅਡਵਾਇਰ ਤੇ ਜਨਰਲ ਡਾਇਰ ਹੋਰੀ ਇਸ ਸਾਰੇ ਸਾਕੇ ਦੇ ਜ਼ਿੰਮੇਵਾਰ ਹੁੰਦੇ ਨੇ ਜਲ੍ਹਿਆਂਵਾਲੇ ਬਾਗ ਦੇ ਕਾਂਡ ਦੇ, ਉਹਨਾਂ ਦੀ ਖੋਜ ਦੇ ਵਿੱਚ ਲੱਗ ਜਾਂਦੇ ਨੇ ਤੇ ਜਨਰਲ ਡਾਇਰ ਤਾਂ ਪਹਿਲਾਂ ਹੀ ਜਿਹੜਾ ਮਰ ਖੱਪ ਜਾਂਦਾ ਤੇ ਫਿਰ ਕੈਕਸਟਨ ਹਾਲ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ ਜਿੱਥੇ ਊਧਮ ਸਿੰਘ ਆਪਣੇ ਕੇਸ ਕਤਲ ਕਰਾ ਕੇ ਅੰਗਰੇਜ਼ ਦੇ ਰੂਪ ਦੇ ਵਿੱਚ ਇੱਕ ਕਿਤਾਬ ਨੂੰ ਵਿੱਚੋਂ ਕੱਟ ਕੇ ਉੱਥੇ ਪਹੁੰਚਦਾ, ਉਹਦੇ ਵਿੱਚ ਰਿਵਾਲਵਰ ਰੱਖ ਕੇ ਆਪਣੀ ਪਛਾਣ ਅੰਗਰੇਜ਼ ਬਣਾ ਕੇ ਉੱਥੇ ਪਹੁੰਚਦਾ। ਜਦੋਂ ਮਾਈਕਲ ਓਡਵਾਇਰ ਆ ਕੇ ਆਪਣੀ ਬਹਾਦਰੀ ਦੇ ਕਿੱਸੇ ਅਤੇ ਭਾਰਤੀਆਂ ਦੇ ਜਿਹੜੇ ਦੇ ਵਿਰੁੱਧ ਬੋਲਣ ਲੱਗਦਾ ਤਾਂ ਊਧਮ ਸਿੰਘ ਉਹਦੇ ਛਾਤੀ ਦੇ ਵਿੱਚ ਗੋਲੀਆਂ ਮਾਰਦਾ ਤੇ ਆਪਣੀ ਗ੍ਰਿਫਤਾਰੀ ਦਿੰਦਾ। ਤੇ ਇਹ ਸਾਰੀ ਘਟਨਾ ਹੋਈ ਸੀ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ। ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਅਦਾਲਤੀ ਡਰਾਮਾ ਚੱਲਦਾ। ਤੁਹਾਨੂੰ ਪਤਾ ਹੀ ਹੈ ਕਿ ਮਾਰਚ, ਅਪ੍ਰੈਲ, ਮਈ ਤੇ ਜੂਨ, ਤਿੰਨ ਚਾਰ ਮਹੀਨਿਆਂ ਦੇ ਵਿੱਚ ਇਹ ਸਾਰਾ ਜਿਹੜਾ ਕੰਮ ਹੈ ਉਹ ਨਿਬੇੜਿਆ ਜਾਂਦਾ ਤੇ ਉਸ ਤੋਂ ਬਾਅਦ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਇਹਨਾਂ ਨੂੰ ਫਾਂਸੀ ਆ ਜਿਹੜਾ ਉਹ ਲਾ ਦਿੱਤਾ ਜਾਂਦਾ ਪੈਂਟਨ ਵਿਲੇਜ ਜੇਲ੍ਹ ਦੇ ਵਿੱਚ। ਤੇ ਪੈਂਟਨ ਵਿਲੇਜ ਜੇਲ੍ਹ ਦੇ ਵਿੱਚ ਇਸ ਤੋਂ ਪਹਿਲਾਂ ਮਦਨ ਲਾਲ ਢੀਂਗਰਾ ਜੀ ਨੂੰ ਵੀ ਜਿਹੜਾ ਫਾਂਸੀ ਆ ਉਹ ਲਾਇਆ ਸੀ। ਤੇ ਇਸ ਟਾਈਮ ਮੈਂ ਖੜ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਜਿਹੜੀ ਛੋਟੇ ਸਾਹਿਬਜ਼ਾਦੇ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ। ਤੇ ਇਸ ਨਾਲ ਊਧਮ ਸਿੰਘ ਦਾ ਕੀ ਸੰਬੰਧ ਹੈ, ਉਹ ਵੀ ਤੁਹਾਨੂੰ ਮੈਂ ਗੱਲ ਦੱਸ ਰਿਹਾ। ਤੇ ਜਦੋਂ ਬਹੁਤ ਸਾਲ ਉੱਨੀ ਸੌ ਚਾਲੀ ਦੇ ਵਿੱਚ ਉਹਨਾਂ ਨੂੰ ਫਾਂਸੀ ਲੱਗੀ ਪੈਂਟਨ ਜ਼ਿਲ੍ਹੇ ਦੇ ਵਿੱਚ ਦੇ ਵਿੱਚ ਇਹਨਾਂ ਦੀਆਂ ਅਸਥੀਆਂ ਪਈਆਂ ਰਹੀਆਂ, ਤੇ ਫਿਰ ਉੱਨੀ ਸੌ ਚੁਹੱਤਰ ਦੇ ਵਿੱਚ ਇੱਕ ਥਿੰਦ ਨਾ ਸਾਧੂ ਸਿੰਘ ਥਿੰਦ ਨਾਂ ਦੇ ਬੰਦੇ ਨੇ ਗਿਆਨੀ ਜੈਲ ਸਿੰਘ, ਜਿਹੜੇ ਕਿ ਉਸ ਟਾਈਮ ਮੁੱਖ ਮੰਤਰੀ ਸੀ ਪੰਜਾਬ ਦੇ, ਉਹਨਾਂ ਨੂੰ ਬੇਨਤੀ ਕੀਤੀ। ਫਿਰ ਉਹ ਅਸਥੀਆਂ ਜਿਹੜੀਆਂ ਪੈਂਟਨ ਵਿਲਾ ਜੇਲ੍ਹ ਤੋਂ ਪੰਜਾਬ ਲਿਆਂਦੀਆਂ ਗਈਆਂ ਤੇ ਸੱਤ ਕਲਸ਼ਾਂ ਦੇ ਵਿੱਚ ਵੰਡ ਕੇ ਉਹ ਲਿਆਂਦੀਆਂ ਗਈਆਂ ਤੇ ਉਹਨਾਂ ਨੂੰ ਇੱਕ ਸੁਨਾਮ ਕਾਲਜ ਦੇ ਵਿੱਚ ਪਈਆਂ ਨੇ ਉਹਨਾਂ ਦੀਆਂ ਅਸਥੀਆਂ, ਇੱਕ ਫਤਿਹਗੜ੍ਹ ਸਾਹਿਬ ਜਿੱਥੇ ਮੈਂ ਖੜ੍ਹਾ ਇੱਥੇ ਉਹਨਾਂ ਦੀ ਯਾਦ ਦੇ ਵਿੱਚ ਸਮਾਰਕ ਬਣਿਆ, ਤੇ ਇੱਕ ਹਰਿਦੁਆਰ ਭੇਜੇ।